ਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ? ਮੇਰੀ ਗੱਲ ਠੀਕ ਠਾਕ ਹੋਵੋਗੇ, ਸਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਲਓ ਵੀ ਮਿੱਤਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਕਿਹਾ ਸੀ ਵੀ ਕਬੂਤਰਾਂ ਦੇ ਲਾਵਾਂਗੇ ਰੰਗ, ਨੋਨਾ ਬਾਈ ਕਰੀ ਜਾਂਦਾ ਤਿਆਰੀ, ਗਲਵਸ ਪਾ ਕੇ। ਆਹ ਦੇਖ ਲਓ ਇੱਧਰ, ਠੀਕ ਹੈ ਜੀ। ਤੇ ਪੂਰਾ ਪੈਕਟ ਲਿਆ ਕੇ ਰੱਖਿਆ ਹੋਇਆ ਆਪਣਾ ਗਲਵਸ ਦਾ, ਡੱਬੀ ਦੀ ਉਹਨੇ ਦਿਖਾਈ ਯਾਰ ਬਾਈ ਉਹ ਗਲਵਸ ਦੀ ਡੱਬੀ।
ਕਾਲੀ ਵੰਡਣੇ ਡੱਬੀ ਉਹ ਥੱਲੇ ਪਈ ਯਾਰ ਸਾਈਕਲ।
ਹਾਂਜੀ, ਉਹ ਦਿਖਾ ਦੇ ਯਾਰ, ਦਿਖਾ ਦੇ ਯਾਰ, ਉਹ ਨਸ਼ਾ ਦੀ ਗੱਲ ਨਹੀਂ ਵਿੱਚ ਕਰਨੀ।
ਅੱਛਾ,
ਆਹ ਦੇਖ ਲਓ ਬਾਈ, ਠੀਕ ਹੈ, ਪੂਰੀ ਆਪਾਂ ਡੱਬਾ ਹੀ ਲਿਆ ਕੇ ਰੱਖਿਆ ਹੋਇਆ ਰੰਗ ਰੁੰਗ ਲਾਉਣ ਲਈ ਤੇ ਰਿਪੋਰਟਾਂ।
ਇਹ ਰੰਗ ਲਾਉਣ ਨੂੰ ਕੰਮ ਆਉਂਦਾ।
ਤੇ ਆਹ ਭਾਈ ਦੋਨੇ ਆਪਣੇ ਰੰਗ, ਇੱਕ ਕਿਹੜਾ ਨੇ, ਇੱਕ ਗੁਲਾਬੀ ਤੇ ਇੱਕ ਨੀਲਾ, ਠੀਕ ਹੈ।
ਨੀਲਾ ਲੀਲਾ
ਆਹ ਰਹੀ ਬਾਈ ਕਾਟਨ ਰੂੰ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਆਹ ਰਹੀ ਪਾਣੀ ਵਾਲੀ ਬੋਤਲ ਵੀ ਕਿਤੇ ਸਫੋਕੇਸ਼ਨ ਆਪਾਂ ਨੂੰ ਹੋ ਜੇ, ਘਬਰਾਹਟ ਘਰੂਟ, ਤੇ ਪਾਣੀ ਪੀਂਦੇ ਰਵਾਂਗੇ ਨਾਲ ਦੀ ਨਾਲ।
ਮੈਨੂੰ ਨਹੀਂ ਹੁੰਦੀ।
ਉਹ ਨਹੀਂ, ਮੈਨੂੰ ਕਿਹੜਾ ਹੁੰਦੀ ਆ, ਉਹ ਤੇ ਪਾਣੀ ਦਾ ਫਿਰ ਜ਼ਰੂਰੀ ਆ। ਚਲਾ ਚੱਲ ਗਏ ਤੇ ਤੀਲੇ ਦੋ ਡੱਕੇ ਲਗਾਉਂਦੇ ਆ।
ਕੀਤੀ ਲਾ ਦੇ
ਹਾਂ, ਤੇ ਹੋਰ ਆਹੀਂ ਲਾ ਦੇਗਾ ਮੁੰਡੀ ਤਾਂ ਫਿਰ ਖਰਾਬ ਕਰੇਗਾ ਯਾਰ ਤੂੰ, ਦੋ ਕਰੇਗਾ ਪੁੱਤ।
ਚੁੰਡੀ ਨਾਲ ਹੀ ਉਹ ਤੇ ਇੱਕ ਚੁੰਡੀ ਖਰਾਬ ਹੋਈ ਤੇ ਕੀ ਹੋਇਆ?
ਓਏ ਆ ਮੇਰੇ ਤੀਲ ਤੀਲ ਲੈ ਲੈ ਯਾਰ, ਦੋ ਉੱਤੇ ਲਵੇਟ ਦੇ, ਬਸ ਔਖਾ ਹੀ ਕੰਮ ਆ। ਹੈਲੋ, ਓ
ਰੰਗ ਲਵਾਉਣ ਦਾ ਮੇਰਾ ਮੇਰਾ ਸਾਲਾ ਉੱਥੇ
ਆਹ ਫਿਰਦਾ ਬਾਈ ਆਪਣਾ ਇੱਕ ਤਾਂ ਬੱਚਾ ਲਾਲ ਚੀਨਾ ਜਾ ਕੇ, ਦੂਜਾ ਆ ਫਿਰਦਾ, ਆਵੇ ਜਾਂਦਾ
ਲਾਲ ਚੀਨੀ ਦੇ ਲਾਉਣਾ
ਆ ਫਿਰਦਾ। ਲਾਉਣਾ ਲਾਉਣਾ ਤਾੜੇ ਨੂੰ, ਦੇਖੀ ਵੱਡਾ kabootar ਨਿਕਲ ਜੇ। ਖੁੜੇ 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 ਕੁੜੇ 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 ਕੁੜੇ, ਚੱਲ ਵੀ ਚੱਲ ਵੀ ਚੱਲ, ਜਾਲ ਟੇਢਾ ਕਰ ਦੇ ਚੱਕ ਕੇ, ਮਿੰਟ 'ਚ ਹੀ ਉੱਠ ਜਾਣਾ ਨੇ। ਚੱਲ ਚੱਲ,
ਬਾਹਲੇ ਢੀਠ ਆਏ ਤਾਂ
ਹੋਰ ਕੀ, ਇਹਨਾਂ ਨੂੰ ਛਤਰੀ ਤੇ ਕੱਢ ਲੈ ਸਾਰਿਆਂ ਨੂੰ। ਆਵੇ ਆ ਗਏ,
ਇਹਨਾਂ ਦੇ ਤਾਂ ਯਾਰ ਕੀ ਲਾਉਣਾ ਯਾਰ, ਜਿਹੜੇ ਬਾਹਲੇ ਛੋਟੇ ਆ।
ਆ ਰਿਹਾ ਸ਼ਾਖ ਮਗਰ। ਨਹੀਂ ਨਹੀਂ, ਤੂੰ ਨੇ ਠੋਕਦੇ ਯਾਰ ਬਾਈ, ਨੱਤ ਨੱਤ ਕੱਢ, ਹੱਥ ਖਰਾਬ ਕਰਨੇ ਆ।
ਹੁਣ ਆਇਆ ਮੈਨੂੰ ਯਾਰ
ਦੇਖ ਲਾ, ਮੈਂ ਉਹ ਫੜ ਕੇ ਬਾਈ ਬਾਹਰ ਇੱਥੇ ਜਾਲ 'ਚ ਪਾ ਲੈਣਾ, ਆਹ ਬਾਹਰ ਜਾਲ 'ਚੋਂ ਬਾਹਰ ਕੱਢ ਲੈਨੇ ਆਪਾਂ ਸਾਰੇ, ਠੀਕ ਹੈ ਜੀ। ਆਹ ਬੈਠੇ ਸਾਰੇ ਬੱਚੇ, ਕਾਟਨ ਆਪਣੀ ਆ ਰਹੀ ਆ, ਦੇਖੀ ਨਾ ਇਧਰੋਂ ਬੱਚੇ ਦਾ ਧਿਆਨ ਰੱਖੀ ਮੇਰਾ ਬਾਈ। ਚਲੋ ਬੱਤਾ ਜੀ, ਚਲੋ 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 ਬਾਈ ਜਾਂਦਾ।
ਬਾਅਦ ਛੱਡਦੀ ਸੀ ਇਹ ਨਾ
ਹਾਂ ਲੈ, ਸਾਨੂੰ ਕਰਕੇ ਟੱਚ ਆ ਲੈ,
ਐਂ ਤਾਂ ਬਹੁਤ
ਸ਼ੱਕ ਆ ਬਲੈਕ ਕਰਦੇ ਇੱਥੇ ਸਾਡੇ ਵਾਲੇ ਕਿਹੜਾ। ਚਲੋ ਏ ਲੈ,
ਬੰਦਾ ਕਦੇ ਨਹੀਂ ਇਹਨਾਂ ਨੂੰ ਹੱਥ ਨੇ
ਬਾਥਣੇ ਨਹੀਂ ਪਾਉਂਦਾ ਉਹ। ਲੈ ਸਭ ਲੱਗੇ ਵੇ ਆ ਤੈਨੂੰ ਕਹਿ। ਚੱਲ ਪਹਿਲਾਂ ਜੀ ਠੋਕ ਦੇ ਫਿਰ, ਲੈ ਭਿਉਂ ਨੂੰ ਇਹਨੂੰ ਮੈਨੂੰ ਫੜਾ, ਇਹਦਾ ਕੁੰਡਾ ਲਾ ਦੇ।
ਚੱਕ ਬਈ ਫਰਕ।
ਮਾੜਾ ਮਾੜਾ ਲਾਉਣਾ, ਪੂਰਾ ਜਲੂਸ ਜਲਾਸ ਨਹੀਂ ਕੱਢਣਾ।
ਓਕੇ ਓਕੇ ਓਕੇ, ਨਿਸ਼ਾਨੀ ਨਿਸ਼ਾਨੀ ਪਤਾ ਲੱਗ ਜਾ ਕਰੂ ਆਪਣਾ।
ਜੇ ਕਿ ਮਤਲਬ ਨਿਸ਼ਾਨੀ ਲਾਉਣੀ ਆ। ਕੀ ਕਰਨਾ?
ਕੀ ਕਰੇਗਾ? ਇਹਦਾ ਟੂਸਾ ਕਰਦੇ ਇੱਕ ਬਸ।
ਮਾੜਾ ਕਰ ਦੇ।
ਹਾਂ ਬਸ ਇੱਕ ਟੂਸਾ ਕਰ ਦੇ, ਆਹੀ ਕਰਦੇ ਕਾਲਾ ਨੀਲਾ ਜਿਹਾ, ਗੁਲਾਬੀ ਰਹਿਣ ਦੇ, ਗੁਲਾਬੀ ਚਿੱਟਿਆਂ ਦੇ ਲਾਵਾਂਗੇ ਆਪਾਂ। ਫੱਟੀ ਇੱਥੇ ਹੈ ਨਹੀਂ, ਉਹ ਪਈ ਆ, ਇਹਦਾ ਮੂੰਹ ਤਾਂ ਪਾਸਾ ਕਰ ਲੈ ਇੱਥੇ ਕਦੇ। ਚਾ ਸਾਫ ਹੀ ਹੈ, ਸਾਫ ਹੀ ਹੈ, ਇੱਥੇ ਰੱਖ ਲੈ ਕਿਤੇ ਵੀ, ਉਹ ਉੱਤੇ ਰੱਖ ਲੈ। ਹਾਂ ਬਾਈ ਤੁਹਾਨੂੰ ਨਾ ਲਾ ਕੇ ਦਿਖਾਇਆ ਕਰਾਂਗੇ, ਕਿਉਂਕਿ ਯਾਰ ਕੈਮਰਾ ਫੜਨ ਵਾਲਾ ਕੋਈ ਤੀਜਾ ਬੰਦਾ ਹੈ ਨਹੀਂਗਾ ਕੋਲੇ।
ਕੀ ਗੱਲ ਆ?
ਠੀਕ ਆ, ਲਾ ਕੇ ਤੁਹਾਨੂੰ ਦਿਖਾਇਆ ਕਰਾਂਗੇ, ਨਾਲੇ ਸਫਾਈ ਨਾਲ ਲੱਗਿਆ ਕਰੂ ਰੰਗ ਫਿਰ। ਲਓ ਜੀ, ਇਹਨਾਂ ਨੂੰ ਰੱਖ ਕੇ ਟਰੇ ਆ। ਆਹ ਲਓ ਵੀ ਖਾ ਲਓ, ਆਹ ਲਓ ਵੀ ਲੰਡੇ ਤੁਸੀਂ ਵੀ ਖਾ ਲਓ, ਚੱਕੋ ਜੀ। ਤੇ ਬਾਈ ਬੱਚਿਆਂ ਦੇ ਰੰਗ ਸੁੱਕ ਗਏ ਆ, ਤੇ ਚਲੋ ਫਿਰ ਦਿਖਾਈਏ ਤੁਹਾਨੂੰ। ਬਾਹਰ ਬੈਠੇ ਆ ਤੇ ਟਰੇ ਉਹਨਾਂ ਦੀਆਂ ਲੈ ਚੱਲ ਗਏ, ਪਾੜ ਦਾਂਗੇ ਉਹਨਾਂ ਨੂੰ। ਇਹ ਕਚਰਾ ਜਿਹਾ ਥੋੜਾ ਜਿਹਾ ਕੱਢ ਕੇ ਬਾਹਰ, ਆਹ ਮਾੜੀ ਮੋਟੀ ਕੋਈ ਬੈਠ ਬੁੱਠ ਹੁੰਦੀ ਆ ਸੁੱਕੀ ਵੀ। ਚੱਕੋ ਫਿਰ ਇਹ ਚ ਪਾ ਲਈਏ ਦਾਣੇ ਹੋਰ, ਚੱਲ ਕੇ ਦਿਖਾਉਂਦੇ ਫਿਰ ਤੁਹਾਨੂੰ ਬੱਚੇ। ਆਹ ਲਓ, ਠੀਕ ਹੈ ਜੀ, ਥੋੜੀ ਜਿਹੀ ਕਣਕ ਪਾ ਦਈਏ। ਉਹ ਇੱਧਰ ਪਈ ਆ, ਇਹ ਖਾਣਗੇ ਬੱਚੇ ਵੱਡੀ ਟਰੇ ਚੋਂ, ਤੇ ਇੱਧਰੋਂ ਖਾਣਗੇ ਦੂਜੇ। ਚੱਕੋ, ਚਲੋ ਬਾਈ ਉੱਪਰ ਚੱਲ ਕੇ ਮਿਲਦੇ ਹਾਂ। ਲਓ ਵੀ ਬਾਈ ਪਹੁੰਚ ਗਏ ਆਪਾਂ ਉੱਪਰ, ਆ ਰੱਖ ਦਈਏ ਟਰੇ ਇਹਨਾਂ ਨੂੰ। ਚੱਕੋ। ਤੇ ਬਾਈ ਆਪਣੇ ਨਾ ਉਹ ਕਬੂਤਰੀ ਨੇ ਬੱਚੇ ਕੱਢ ਲਏ ਦੋਨੇ, ਹੁਣ ਤਾਂ kabootar ਬੈਠਾ ਵੈਸੇ। ਓਏ ਓਏ ਓਏ, ਇਹ ਕਿਹਦੇ ਥੱਲੇ ਬੱਚਾ। ਠੀਕ ਹੈ ਜੀ, ਕੁੱਜੀਆਂ ਭਰ ਦਿੰਨੇ ਆ ਆਪਣੀਆਂ। ਆ ਰਹੇ ਆ ਚਾਰ ਤਾਂ, ਇਹਨਾਂ ਨੂੰ ਆਪਾਂ ਛਤਰੀ ਤੇ ਛੱਡ ਦਿੰਨੇ ਆ। ਇਹ ਆ ਲਓ, ਆ ਲਓ, ਇਹ ਆ ਉੜਦਾ ਵਾ, ਆ ਲਓ। ਠੀਕ ਹੈ ਬਾਈ, ਬਾਕੀ ਬੈਠੇ ਆ ਉੱਪਰ, ਨਾਲੇ ਦੇਖਣਾ ਕੋਈ ਆਪਣਾ ਉੱਡਾ ਤਾਂ ਨਹੀਂ ਫਿਰਦਾ। ਪਹਿਲਾਂ ਟਰੇ ਰੱਖ ਦੇ, ਉਹਨਾਂ ਟਾਈਮ ਦਾਣੇ ਖਾਣ ਦੋ। ਇੱਕ ਗੁਲਾਬੀ ਢਿੱਡ ਵਾਲਾ ਛੱਡਿਆ ਸੀਗਾ ਤੇ ਇੱਕ ਆਵੇ ਆਹੀ, ਇਹ ਤਾਂ ਆ ਗਿਆ। ਤੇ ਪੰਜ ਛੇ ਆਪਾਂ ਦੂਜੇ ਬਿਠਾਏ ਸੀ ਜਿਹੜੇ ਉੱਡਣ ਲੱਗ ਗਏ। ਆ ਲਓ, ਠੀਕ ਹੈ ਜੀ। ਤੇ ਉਹ ਬਾਈ kabootar ਭੂਰੀ ਨਾਲ ਮਿਲ ਗਿਆ ਪਰਲਾ। ਆ ਆ ਆ ਹਾ ਹਾ। ਬਾਈ ਹੁਣ ਤੁਹਾਨੂੰ ਦਿਖਾਉਣਾ ਮੈਂ, ਆ ਆ ਗਿਆ, ਆ ਦੇ ਆ ਦੇ ਆ ਦੇ ਛੋਟੇ ਆਉਂਦੇ ਉੱਡੇ, ਉਹ ਦੇ ਉਹ ਦੇ ਭੱਜਿਆ ਭੱਜਿਆ ਭੱਜਿਆ, ਹਾ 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 ਹਾ। ਤੇ ਆ ਬਾਈ ਰੱਤਾ ਤੇ ਬਰੜਾ ਬੱਚਾ ਆਪਾਂ ਇੱਥੇ ਛੱਡ ਤੇ ਖੁੱਡੇ 'ਚ, ਰੱਤਾ ਤੇ ਬਰੜਾ ਬਰੜਾ ਆਵੇ ਆ ਖਾਈ ਜਾਂਦਾ, ਇਹ ਆ ਰਿਹਾ। ਠੀਕ ਹੈ ਜੀ। ਤੇ ਰੱਤਾ ਔਰ kabootar ਬਣ ਗਿਆ ਪੱਠਾ ਮੁੜਕਦਾ ਨਾ। ਉਹ ਬੈਠੇ ਆਪਣੇ ਵਾਲੇ ਸਾਰੇ, ਦੋ ਦੂਜੇ ਭਰਾ, ਇੱਕ ਉਹ ਇੱਕ ਉਹ ਇੱਕ ਉਹ, ਇੱਕ ਆਹ ਢਿੱਡ ਗੁਲਾਬੀ ਵਾਲਾ ਪਤਾ ਨਹੀਂ ਯਾਰ ਆਸੇ ਪਾਸੇ ਬਹਿ ਗਿਆ। ਓਏ ਹੋ ਫਿਰਦਾ ਕੱਲਾ ਹੀ ਬਾਈ, ਉਹ ਵੇ ਉਹ ਆਵੇ ਆਉਂਦਾ, ਹਾ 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 ਹਾ। ਇਹਨੂੰ ਵੀ ਲਾਉਨੇ ਆ, ਇਹਨੂੰ ਇੱਥੇ ਛੱਡ ਦਿੰਨੇ ਆ, ਤੁਰ ਕੇ ਜਾਊਗਾ ਨਾ। ਚੱਲ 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 ਚੱਲ, ਚਲੋ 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 ਚਲੋ, ਚੱਕੋ ਜੀ, ਆਪੇ ਖਾ ਲੈਂਦੇ ਇਹ ਦਾਣੇ। ਆ ਦੇ ਆ ਦੇ ਆ ਦੇ ਆ ਦੇ ਕਿਵੇਂ ਆਉਂਦੇ ਆ। ਰੰਗ ਦੇਖੋ ਬਾਈ, ਇਹਦੀ ਬੈਠ ਤੇ ਲਾਇਆ ਆਪਾਂ ਕੱਲੀ ਹਰੀ ਬੈਠ। ਠੀਕ ਆ, ਦੂਜੇ ਵੀ ਤੁਹਾਨੂੰ ਮੈਂ ਲਾ ਕੇ ਦਿਖਾਉਣਾ, ਨੀਵੀਂ ਕਰਕੇ ਨਾ ਇਹ ਜਾਲ ਤੇ ਬਿਠਾਉਂਦੇ ਆ। ਬਿਠਾ ਲਏ ਬਾਈ ਜਾਲ ਤੇ, ਹੁਣ ਤੁਹਾਨੂੰ ਕਰਾਉਣਾ ਮੈਂ ਰੰਗ ਚੈੱਕ। ਇਹ ਇੱਕ ਦੇ ਤਾਂ ਕੀਤੇ ਟੂਸੇ, ਇਹਦਾ ਕੱਲਾ ਟੂਸਾ ਕੀਤਾ ਲਾਲ ਚੀਨੇ ਦਾ, ਇਹਦੇ ਹਰਾ ਡੰਡਾ ਤੇ ਗੁਲਾਬੀ ਡੰਡਾ, ਇਹਦੇ ਨਾਲ ਦੇ ਦੇ ਦੋਨੇ ਗੁਲਾਬੀ ਟੂਸੇ, ਉਹ ਪਰਲੇ ਦੇ ਝਾਲਰਾਂ ਗੁਲਾਬੀ ਤੇ ਹਰੀ, ਤੇ ਉਹਦੀ ਕੱਲੀ ਬੈਠ ਹਰੀ, ਉਹਦੇ ਚ ਮਾੜੇ ਮਾੜੇ ਟੂਸੇ ਹਰੇ ਤੇ ਟੌਰੀ। ਠੀਕ ਆ, ਤੇ ਹੁਣ ਤੁਹਾਨੂੰ ਮੈਂ ਛੇੜ ਕੇ ਦਿਖਾਉਣਾ ਮਾੜੇ ਮਾੜੇ। ਦੇਖੋ ਬਾਈ, ਆਹ ਦੇਖੋ ਇਹ ਡੰਡੇ, ਆਹ ਦੇ। ਠੀਕ ਆ ਬਾਈ, ਇਹਦੇ ਟੂਸੇ ਆਹ ਦੇ, ਆ ਵੀ ਜਾ ਵੜਨਾ ਤਾਂ ਬੈਠ ਕੇ ਲੈ ਕਿਉਂ ਐਂ ਆ ਬਾਈ। ਲਓ ਬਾਈ ਦੇਖੋ ਫਿਰ, ਠੀਕ ਹੈ ਜੀ, ਕਰੋ ਚੈੱਕ ਬੱਚੇ। ਐਂ ਬੈਠੇ ਸਵੇਰ ਦੇ ਬਿਠਾਏ ਵੇ ਆ। ਹੁਣ ਆਪਾਂ ਦਿੰਨੇ ਆ ਤਾੜ। ਇੱਕ ਉੱਡਿਆ ਫਿਰਦਾ ਯਾਰ, ਉਹ ਗੁਲਾਬੀ ਢਿੱਡ ਕੀਤਾ ਉਹਦਾ ਆਪਾਂ ਸ਼ਾਹ ਖੇ ਦਾ, ਜਿਹੜਾ ਚਿੱਟਾ ਉੱਡਦਾ ਹੁੰਦਾ ਸੀ ਲਾਲ ਚੀਨੇ ਦੇ ਨਾਲ, ਉਹ ਵੀ ਆ ਜਾਊਗਾ। ਤੇ ਰੰਗ ਤੁਹਾਨੂੰ ਦੱਸ ਹੀ ਦਿੱਤੇ ਮੈਂ ਕੱਲ ਬਈ, ਤਾਂ ਨਹੀਂ ਦਿਖਾਈ ਕਿਉਂਕਿ ਨਾ ਉਹ ਉੱਡ ਗਿਆ ਉੱਡ ਗਿਆ ਐਂ ਮਾਰੀਆਂ ਬਈ, ਚੱਲ ਰਾਈਆਂ ਨੁੰਨਾ ਬਾਈ। ਉਧਰ ਦੇਖੋ ਉਹ ਫਿਰਦਾ ਕੋਠੇ ਤੇ, ਇਹ ਆਹ ਦੇ ਉਹ ਉਹਦੇ ਹੱਥ ਮਾਰੀ ਜਾਂਦਾ ਨਾ, ਉਹ ਉਹਦੇ ਰਿਹਾ।
ਤੇ ਉਹ ਬਾਈ ਕੱਲ੍ਹ ਤਾਂ ਨਹੀਂ ਦਿਖਾਈ ਕਿਉਂਕਿ ਰੰਗ ਫਿਰ ਨਾ ਸਫਾਈ ਜੀ 'ਚ ਨਹੀਂ ਲੱਗਦੇ, ਮਾੜੇ ਮਾੜੇ ਲਾਈ ਨੂੰ ਨਿਸ਼ਾਨੀਆਂ ਲਾਈਆਂ ਹੁਣ ਵੀ ਫਿਰ, ਤਾਂ ਕਰਕੇ ਮੈਂ ਤੈਨੂੰ ਨੇ ਫਿਰ ਕੈਮਰਾ ਹੀ ਬੰਦ ਕਰਤਾ ਸੀ ਤੇ ਬਾਅਦ 'ਚ ਦਿਖਾਇਆ ਨਹੀਂ ਸੀ ਤੁਹਾਨੂੰ। ਅੱਜ ਫਿਰ ਦੁਬਾਰਾ ਮੈਂ ਕਿਹਾ ਸੁੱਕ ਜਾਣਗੇ, ਰਾਤ ਇਹਨਾਂ ਦੇ ਪੈ ਗਈ, ਰਾਤ ਤਾੜਤੇ ਸੀਗੇ ਫਿਰ, ਕਿਉਂਕਿ ਕੱਲ੍ਹ ਸ਼ਾਮ ਜੀ ਨੂੰ ਅਸੀਂ ਰੰਗ ਲਾਇਆ ਸੀਗਾ ਤੇ ਹੁਣ ਸੁੱਕ ਗਿਆ ਸਾਰਾ, ਓਕੇ ਰਿਪੋਰਟਾਂ ਕਲੀਅਰ ਹੋ ਗਈ ਆ। ਠੀਕ ਹੈ ਬਾਈ। ਤੇ ਉਹ ਵੀ ਆ ਜਾਵੇ, ਆ ਆਉਂਦਾ, ਆ ਵੇ ਆ ਗਿਆ, ਆਵੇ ਆ ਆ ਦੋ ਤਾਂ ਫਿਰਦੇ ਪਤਾ ਨਹੀਂ ਕਿਹਦੇ, ਆਪਣੇ ਤਾਂ ਪੂਰੇ ਹੀ ਆ ਵੈਸੇ, ਇੰਨੇ ਹੀ ਸੀਗੇ ਤੇ ਚਾਰ ਉਹ ਓਕੇ ਬਾਈ, ਪੂਰੇ ਹੀ ਆ, ਪੂਰੇ ਹੀ ਆ। ਤੇ ਬਾਕੀ ਆਪਾਂ ਹੋਰ ਬੱਚੇ ਬਿਠਾਇਆ ਕਰਾਂਗੇ ਅੱਜ ਤੋਂ ਛੇਆਂ ਸੱਤਾਂ ਦਿਨਾਂ ਤੱਕ, ਹਫ਼ਤੇ ਕੁ ਤੱਕ ਨਵੇਂ ਬੱਚੇ ਬਿਠਾਵਾਂਗੇ। ਤੇ ਹੋਰ ਨਹੀਂ ਬਿਠਾਉਂਦੇ ਹਜੇ ਕਿਉਂਕਿ ਉਹ ਛੋਟੇ ਆ, ਉਹਨਾਂ ਦੇ ਨਾ ਖੰਭ ਜੇ ਨਹੀਂ ਆਏ ਹਜੇ, ਉਹਨਾਂ ਟਾਈਮ ਇਹਨਾਂ ਨੂੰ ਬਿਠਾ ਲਾਂਗੇ ਆਪਾਂ। ਤੇ ਬਾਈ ਦੇਖੋ ਇਧਰ ਸ਼ਾਂਤੀ ਕਿੰਨੀ, ਦੁਪਹਿਰਾ ਟਿਕਿਆ ਵਾ ਸਾਰੇ ਪਾਸੇ, ਭਾਪੇ ਨੇ ਵੀ ਛਤਰੀ ਲਾਈ ਆ ਪਰ ਬੱਚੇ ਬੁੱਚੇ ਨਹੀਂ ਛੱਡੇ, ਪਤਾ ਨਹੀਂ ਕੀ ਚੱਕਰ ਆ। ਠੀਕ ਆ ਬਾਈ, ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸੂ ਵੀਡੀਓ ਕਿੱਦਾਂ ਲੱਗੀ ਤੇ ਬਾਕੀ ਕਮੈਂਟ ਕਰਦੇ ਰਿਹਾ ਕਰੋ ਬਾਈ ਸੋਹਣੇ ਸੋਹਣੇ। ਅੱਜ ਯਾਰ ਮੌਸਮ ਸਵੇਰੇ ਸਵੇਰੇ ਠੰਡਾ ਸੀਗਾ ਤੇ ਹੁਣ ਫੇਰ ਤਪ ਜੇ ਗਿਆ, ਪਤਾ ਨਹੀਂ ਕੀ ਚੱਕਰ ਪੈ ਗਿਆ। ਠੀਕ ਆ ਮਿੱਤਰੋ, ਬਾਏ ਵੀ। ਇਹਨਾਂ ਨੂੰ ਪਤਾੜਦਾ ਮੈਂ, ਇੱਕ ਮਿੰਟ ਚੱਲਦੀ ਵੀਡੀਓ 'ਚ ਤਾੜਦਾ, ਇੱਕ ਮਿੰਟ ਥੱਲੇ ਉਤਰ ਜੀਏ ਪਹਿਲਾਂ। ਦੇਖੋ ਬਈ ਰੰਗ ਦੇ ਗੁਲਾਬੀ ਡੂਸ ਵਾਲੇ, ਠੀਕ ਹੈ ਜੀ। ਉਹ ਫਿਰਦਾ ਝਾਲਰਾਂ ਵਾਲਾ ਆਪਣਾ, ਆਵੇ ਆ ਗਿਆ। ਤਾੜਨ ਲੱਗਾ ਤਾਂ ਉੱਡ ਗਏ ਬਈ, ਉਹ ਲੱਗ ਗਏ ਆ ਪੱਕੇ। ਆਇਓ ਆਇਓ ਆਇਓ, ਹਾ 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 ਹਾ। ਦੋ ਚੜ ਕੇ ਡੰਡਿਆਂ ਵਾਲਾ ਤੇ ਡੂਸੇ ਵਾਲਾ ਤੇ ਦੋਨੇ ਡੂਸੇ ਟੌਰੀ ਵਾਲਾ ਬਈ ਭੜਕਾ ਕੇ ਬਾਹ ਲੈਨੇ ਆ, ਨਹੀਂ ਤਾਂ ਇਹਨਾਂ ਨੇ ਗਾਂਹ ਨਾ ਜਾਣਾ, ਹੋਰ ਨਾ ਕੰਮ ਖਰਾਬ ਹੀ ਹੋ ਜੇ। ਤੇ ਠੀਕ ਆ ਮਿੱਤਰੋ।